ਸਟਾਰ ਏਜੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਟਾਰ ਏਜੀ ਨਿਊਜ਼ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਡਾਕਟਰ ਸਾਹਿਬ, ਅੱਜ ਕਨਵੋਕੇਸ਼ਨ ਸੀਗੀ ਤੇ ਗਵਰਨਰ ਸਾਹਿਬ ਵੀ ਖਾਸ ਤੌਰ ਤੇ ਆਏ ਨੇ ਇੱਥੇ, ਤੇ ਕਿੰਨੇ ਬੱਚਿਆਂ ਨੂੰ ਡਿਗਰੀ? ਮੈਂ ਇੱਕ ਚੀਜ਼ ਜਿਹੜੀ ਡਾਕਟਰ ਸਾਹਿਬ ਦੇਖ ਰਿਹਾ, ਬਹੁਤ ਸਾਰੀ ਬੱਚੀਆਂ ਨੂੰ ਅੱਜ ਡਿਗਰੀਆਂ ਮਿਲੀਆਂ।
ਨਹੀਂ, ਆਲਮੋਸਟ ਨੱਬੇ ਪਰਸੈਂਟ ਬੱਚੀਆਂ ਹੀ ਸੀਗੀਆਂ ਜੀ, ਬੱਚੇ ਤਾਂ ਘੱਟ ਹੀ ਸੀਗੇ ਕਿ ਪੜ੍ਹਦੀਆਂ ਬੱਚੀਆਂ ਜ਼ਿਆਦੀਆਂ ਬੱਚਿਆਂ ਨਾਲੋਂ ਕਰੋਗੀ। ਤੇ ਪਰ ਇਹ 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 ਪਿਛਲੇ ਕੁਝ ਸਾਲਾਂ ਟ੍ਰੈਂਡ ਬਣਿਆ। ਕੋਈ ਟਾਈਮ ਹੁੰਦਾ ਜਦੋਂ ਸਾਡੀ ਰਿਜ਼ਰਵੇਸ਼ਨ ਹੁੰਦੀ ਕੁੜੀਆਂ ਵਾਸਤੇ, ਹੁਣ ਲੱਗਦਾ ਕਿ ਜਿੱਦਾਂ ਪੜ੍ਹਾਈ ਸ਼ੁਰੂ ਹੋ ਗਈ ਹੈ, ਬੱਚੀ ਮੁੰਡਿਆਂ ਵਾਸਤੇ ਰਿਜ਼ਰਵੇਸ਼ਨ ਕਰਨੀ ਪਊਗੀ।
ਅ, ਤੇ ਡਾਕਟਰ ਸਾਹਿਬ, ਅ, ਅੱਜ ਕਿਆ ਅ, ਗਵਰਨਰ ਸਾਹਿਬ ਇੱਕ ਯੂਨੀਵਰਸਿਟੀ ਖਾਸ ਕਰਕੇ ਤੁਹਾਨੂੰ ਵੀ ਕਾਂਗਰੈਟਸ ਕਰਕੇ ਗਏ ਹੈ, ਕਿਉਂਕਿ ਐਜੂਕੇਸ਼ਨ ਦਾ ਮਿਆਰ ਯੂਨੀਵਰਸਿਟੀ ਨੇ ਅ, ਤੁਹਾਡੇ ਟੈਨਿਓਰ 'ਚ ਬਹੁਤ ਜ਼ਿਆਦਾ ਉੱਪਰ ਚੁੱਕਿਆ ਤੇ ਨੈਕ ਨੇ ਵੀ ਬਹੁਤ ਸਾਰੀ ਜਿਹੜੀ ਹੈ ਇਹਨੂੰ ਰੈਂਕਿੰਗ ਜਿਹੜੀ ਹੈ ਟੌਪ ਰੈਂਕਿੰਗ ਦਿੱਤੀ ਯੂਨੀਵਰਸਿਟੀ ਨੂੰ।
ਸਰ, ਸਾਰਿਆਂ ਦੀ ਕੰਟਰੀਬਿਊਸ਼ਨ ਹੈ ਜੀ। ਟੈਨਿਓਰ ਮੇਰਾ ਤੇ ਕੋਈ ਹੋਰ ਹੁੰਦਾ ਵੇ ਥਾਂ ਤਾਂ ਵੀ ਇਹ ਹੋਣਾ ਸੀ। ਜਿੰਨੇ ਫੈਕਲਟੀ ਹੈ, ਜਿੰਨੇ ਨਾਨ ਟੀਚਿੰਗ ਸਟਾਫ ਹੈ, ਰਿਸਰਚਰਸ ਨੇ, ਸਟੂਡੈਂਟ ਨੇ, ਸਭ ਦੀ ਮਿਹਰਬਾਨੀਆਂ ਨੇ ਜਿਹਦੇ ਕਰਕੇ ਉਹਨਾਂ ਨੇ ਇਹਦੇ sir ranking three point eight five out of four ਮਿਲਿਆ, ਜੇ ਹਿੰਦੁਸਤਾਨ 'ਚ ਹਾਈਐਸਟ ਹੈਗਾ। ਇਹ ਬਹੁਤ ਮਿਹਰਬਾਨੀ ਹੈਗੀ ਹੈ ਸਾਰੇ ਬੰਦਿਆਂ ਦੀ ਜਿਹਨੇ ਕੰਟਰੀਬਿਊਟ ਕੀਤਾ। ਮੈਂ ਤਾਂ ਡਾਇਰੈਕਸ਼ਨ ਦੇਣੀ ਹੁੰਦੀ, ਮੇਰਾ ਕੋਈ ਲੈਣਾ ਦੇਣਾ ਨਹੀਂ ਜੀ, ਪਰ ਐਨੀਵੇ ਬਹੁਤ ਅੱਛੀ ਇਸ ਟਾਈਮ ਦੀ ਰੈਂਕਿੰਗ ਬਹੁਤ ਅੱਛੀ। ਚਲੋ।